ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਡੇਅਰੀ ਫਾਰਮ ਦੇ ਫੇਲ ਹੋਣ ਦਾ ਕਾਰਨ ਇੱਕ ਇਹ ਵੀ ਹੈ। ਅੱਜ ਕੁਝ ਗੱਲਾਂ ਕਰਨੀਆਂ ਤੁਹਾਡੇ ਤੁਹਾਡੇ ਸਾਰਿਆਂ ਦੇ ਨਾਲ, ਜਿਵੇਂ ਕਿ ਜਦੋਂ ਅਸੀਂ ਕੋਈ ਗਾਂ ਜਾਂ ਮੱਝ ਖਰੀਦਣ ਜਾਂਦੇ ਹਾਂ ਤਾਂ ਕੁਝ ਗਲਤੀਆਂ ਅਸੀਂ ਕਰਦੇ ਹਾਂ, ਕੁਝ ਸਾਡੇ ਨਾਲ ਠੱਗੀਆਂ ਵੱਜ ਜਾਂਦੀਆਂ, ਕੁਝ ਕਿਸਮਤ ਦੀ ਮਾਰ ਪੈਂਦੀ ਹੈ ਇੱਕ ਸਧਾਰਨ ਕਿਸਾਨ ਨੂੰ, ਪਾਲ ਪਸ਼ੂ ਪਾਲਕ ਨੂੰ। ਹੋ ਸਕਦਾ ਇਹਨਾਂ ਗੱਲਾਂ ਨਾਲ ਤੁਹਾਨੂੰ ਕੋਈ ਸਬਕ ਮਿਲ ਸਕੇ, ਕੋਈ ਸਿੱਖਣ ਨੂੰ ਮਿਲ ਜੇ ਜਾਂ ਮੇਰੇ ਵਾਂਗੂ ਘਾਟੇ ਨੁਕਸਾਨ ਤੋਂ ਤੁਸੀਂ ਬਚ ਸਕੋ। ਨਵਾਂ ਕੰਮ ਸ਼ੁਰੂ ਕਰਨ ਦੇ ਚੱਕਰ 'ਚ ਇੱਕ ਦਿਨ ਮੈਂ ਗਾਂ ਖਰੀਦਣ ਲਈ ਡੱਬਵਾਲੀ ਮੰਡੀ ਉੱਨੀ ਨਵੰਬਰ ਦੋ ਹਜ਼ਾਰ ਤੇਈ ਨੂੰ ਅਸੀਂ ਤਿੰਨ ਜਾਣੇ ਗਾਂ ਲੈਣ ਲਈ ਗਏ। ਪੂਰਾ ਦਿਨ ਅਸੀਂ ਗਾਂ ਉੱਥੇ ਦੇਖੀਆਂ ਅਤੇ ਇੱਕ ਗਾਂ ਨੂੰ ਅਸੀਂ ਪਸੰਦ ਕੀਤਾ, ਜੋ ਕਿ ਥੋੜ੍ਹੀ ਕੱਚੀ ਸੀ, ਸੂਣ ਦੇ ਵਿੱਚ ਟਾਈਮ ਲੈਂਦੀ ਸੀ। ਵੇਚਣ ਵਾਲਾ ਬੰਦਾ ਪੱਖੋ ਬੱਲੋ ਦੇ ਨੇੜੇ ਦੇ ਪਿੰਡ ਦਾ ਸੀ। ਦੂਜਿਆਂ ਵਪਾਰੀਆਂ ਦੇ ਵਾਂਗੂ ਉਹਨੇ ਵੀ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਬੜੀ ਚੰਗੀ ਗਾਂ ਹੈ, ਇੰਨਾ ਬਾਈ ਤੇਈ ਕਿੱਲੋ ਦੁੱਧ ਪਹਿਲਾਂ ਨੇ ਦਿੱਤਾ, ਰਿਸ਼ਤੇਦਾਰੀ ਚੋਂ ਆਈ ਹੈ, ਕੋਈ ਵੇਚਣ ਲਈ ਨਹੀਂ ਲਈ, ਬੜੀਆਂ ਗਰੰਟੀਆਂ ਦਿੱਤੀਆਂ। ਸੀਮਨ ਇਹਦੇ 'ਚ ਬਹੁਤ ਹੀ ਵਧੀਆ ਲੱਗਿਆ, ਪਰ ਅੱਜ ਤੱਕ ਕਈ ਵਾਰ ਉਸ ਤੋਂ ਬਾਅਦ ਖਰੀਦਣ ਤੋਂ ਬਾਅਦ ਮੈਂ ਕਈ ਵਾਰ ਫੋਨ ਕੀਤਾ, ਅੱਜ ਤੱਕ ਉਹਨੇ ਸੀਮਨ ਦਾ ਨਾਂ ਤੱਕ ਨਹੀਂ ਦੱਸਿਆ। ਚਲੋ ਸੌਦਾ ਹੋਇਆ ਅਤੇ ਪਾਸ ਕੀਤੀ। ਥੋੜ੍ਹਾ ਕੱਚੀ ਹੋਣ ਕਰਕੇ ਪਤਾ ਸ਼ਾਇਦ ਥੋੜ੍ਹਾ ਚੇਪਾ ਘੱਟ ਆ ਰਿਹਾ ਸੀ ਅਤੇ ਚਲੋ ਅਸੀਂ ਪਾਸ ਕਰਕੇ ਘਰ ਲੈ ਆਏ। ਘਰ ਆਉਣ ਤੋਂ ਬਾਅਦ ਪੰਦਰਾਂ ਦਿਨ ਬਾਅਦ ਗਾਂ ਨੂੰ ਮਸਟੈਟਸ ਹੋਈ। ਪਿੰਡ ਦੇ ਡਾਕਟਰ ਤੋਂ ਟੀਕੇ ਲਗਵਾਏ, ਤਿੰਨ ਦਿਨ ਟਰੀਟਮੈਂਟ ਚੱਲਿਆ ਅਤੇ ਅੱਗੇ ਜਾ ਕੇ ਉਨੱਤੀਵੇਂ ਦਿਨ ਜਾ ਕੇ ਗਾਂ ਸੂਈ। ਥਣਾਂ ਦੇ ਵਿੱਚੋਂ ਦੁੱਧ ਨਹੀਂ ਆ ਰਿਹਾ ਸੀ, ਸਿਰਫ ਚੇਪਾ ਹੀ ਆ ਰਿਹਾ ਸੀ। ਬਠਿੰਡੇ ਦੇ ਡਾਕਟਰ ਡਾਕਟਰ ਪਰਮਪਾਲ ਜੀ ਕੋਲੋਂ ਅਸੀਂ ਪੰਜ ਦਿਨ ਟੀਕੇ ਲਗਵਾਏ, ਪਰ ਕੋਈ ਫਰਕ ਨਹੀਂ ਪਿਆ। ਫਿਰ ਕਿਸੇ ਵੱਡੇ ਡੇਅਰੀ ਫਾਰਮ ਵਾਲੇ ਦੇ ਕਹਿਣ 'ਤੇ ਅਸੀਂ ਨਾੜ ਦੇ ਵਿੱਚ ਐਮਸੈਪਟ ਟੀਕਾ ਵੀ ਲਵਾਇਆ ਉਹਦੇ, ਪਰ ਉਹਦਾ ਵੀ ਉਹਦੇ ਨਾਲ ਵੀ ਕੋਈ ਫਰਕ ਨਹੀਂ ਪਿਆ। ਫਿਰ ਡਾਕਟਰ ਅਸ਼ੋਕ ਜੋ ਰਾਮਪੁਰੇ ਹੈ, ਚਾਰ ਦਿਨ ਉਹਨਾਂ ਕੋਲ ਲੈ ਕੇ ਗਏ, ਉਹਨਾਂ ਨੇ ਚਾਰ ਦਿਨ ਟੀਕੇ ਲਾਏ, ਕੋਈ ਫਰਕ ਨਹੀਂ ਪਿਆ। ਸਿਰਫ ਦੋ ਸੌ ਢਾਈ ਸੌ ਗ੍ਰਾਮ ਦੁੱਧ ਹੀ ਇੱਕ ਟਾਈਮ ਦਾ ਚਾਰੇ ਥਣਾਂ ਦੇ ਵਿੱਚੋਂ ਆਉਂਦਾ ਸੀ। ਰਾਮਪੁਰਾ ਸਰਕਾਰੀ ਯੂਨੀਵਰਸਿਟੀ ਲੈ ਕੇ ਗਏ, ਦੁੱਧ ਟੈਸਟ ਕੀਤਾ, ਇਨਫੈਕਸ਼ਨ ਆਈ। ਉਹਨਾਂ ਨੇ ਪੰਜ ਦਿਨ ਟੀਕੇ ਲਾਏ, ਕੋਈ ਫਰਕ ਨਹੀਂ। ਫਿਰ ਉਹਨਾਂ ਨੇ ਹੋਮੋਪੈਥਿਕ ਦਵਾਈ ਸ਼ੁਰੂ ਕੀਤੀ, ਉਹਦਾ ਵੀ ਰਿਜ਼ਲਟ ਜ਼ੀਰੋ ਹੀ ਰਿਹਾ। ਸੂਣ ਸੂਣ ਤੋਂ ਲਗਾਤਾਰ ਦੋ ਸਵਾ ਦੋ ਮਹੀਨੇ ਅਸੀਂ ਉਹਦਾ ਟਰੀਟਮੈਂਟ ਚੱਲਦਾ ਰਿਹਾ, ਪੰਦਰਾਂ ਤੋਂ ਵੀਹ ਹਜ਼ਾਰ ਤੱਕ ਦਾ ਖਰਚਾ ਕਰ ਦਿੱਤਾ। ਡਾਕਟਰ ਜਿਹਦੇ ਕੋਲ ਜਾ ਰਹੇ ਸੀ ਸਾਰੇ ਟਰੀਟਮੈਂਟ ਕਰ ਰਹੇ ਸੀ, ਕੁਝ ਇਹ ਵੀ ਕਹਿ ਰਹੇ ਸੀ ਹੋ ਸਕਦਾ ਪਿਛਲੇ ਸੂਏ ਦਾ ਨੁਕਸ ਹੋਵੇ, ਹੋ ਸਕਦਾ ਪਿਛਲੇ ਸੂਏ ਦੀ ਮਸਟੈਟਸ ਹੋਵੇ ਜੋ ਠੀਕ ਨਾ ਹੋਈ ਹੋਵੇ।
ਪਰ ਸਾਨੂੰ ਅੱਜ ਤੱਕ ਸਮਝ ਨਹੀਂ ਲੱਗਿਆ, ਜਾਂ ਤਾਂ ਸਾਡੇ ਨਾਲ ਕੋਈ ਵੇਚਣ ਵਾਲਾ ਠੱਗੀ ਮਾਰ ਗਿਆ, ਜਾਂ ਮਸਟੈਟਸ ਬਿਮਾਰੀ ਮਾਰ ਗਈ, ਜਾਂ ਕੋਈ ਹੋਰ ਕੁਦਰਤੀ ਜੋ ਹੋਇਆ ਨੁਕਸਾਨ ਹੋਇਆ। ਪਰ ਇਹ ਜੋ ਘਾਟਾ ਪਿਆ, ਇਹ ਇੱਕ ਨਵੇਂ ਫਾਰਮਰ ਦਾ ਸੁਪਨਾ ਇਹਨੇ ਚਕਨਾਚੂਰ ਕਰਤਾ, ਜੋ ਨਵਾਂ ਵੱਡਾ ਵੱਡਾ ਸੋਚਾਂ ਲੈ ਕੇ ਕੰਮ ਜਿਹਨੇ ਸ਼ੁਰੂ ਕੀਤਾ ਸੀ। ਅਸੀਂ ਕਹਿ ਸਕਦੇ ਹਾਂ ਵੀ ਕੋਈ ਵੀ ਕੰਮ ਕਰਦੇ ਹਾਂ ਤਾਂ ਕੰਮ ਸਿੱਖਣਾ, ਗਲਤੀਆਂ ਕਰਨੀਆਂ, ਘਾਟੇ ਨੁਕਸਾਨ ਸਹਿਣੇ, ਉਸ ਤੋਂ ਬਾਅਦ ਹੀ ਅੱਗੇ ਜਾ ਕੇ ਕੁਛ ਨਾ ਕੁਛ ਮਿਲਦਾ ਹੈ। ਅਤੇ ਮੈਂ ਇਹੀ ਆਪਣੀ ਜੋ ਗੱਲਾਂ ਕਰਨੀਆਂ ਸੀ ਤੁਹਾਡੇ ਨਾਲ ਵੀ ਵੱਧ ਤੋਂ ਵੱਧ ਇਹਨਾਂ ਨੂੰ ਸ਼ੇਅਰ ਕਰਿਓ, ਤਾਂ ਕਿ ਜੋ ਨਵਾਂ ਬੰਦਾ ਜੋ ਇਹ ਕੰਮ ਸ਼ੁਰੂ ਕਰ ਰਿਹਾ ਜਾਂ ਸੋਚ ਰਿਹਾ, ਉਹਨੂੰ ਸਿੱਖਣ ਨੂੰ ਕੁਛ ਮਿਲ ਸਕੇ। ਧੰਨਵਾਦ ਜੀ।